ਬਾਈ ਜੀ, ਇੱਕ ਤਾਂ ਨਾ ਆਹ ਆਮ ਆਦਮੀ ਪਾਰਟੀ ਵਾਲਿਆਂ ਦੇ ਡਰਾਮੇ ਨਹੀਂ ਖਤਮ ਹੋਣ ਚਾਹੁੰਦੇ। ਸੋ ਜਦੋਂ ਇਹ ਰਾਜ ਸੱਤਾ 'ਚ ਨਹੀਂ ਤੇ 2022 ਤੋਂ ਪਹਿਲਾਂ ਉਹ ਗੱਲਾਂ ਕਰਦੇ ਤਾਂ ਚੰਗੇ ਲੱਗਦੇ ਸੀ, ਠੀਕ ਆ। ਹੁਣ ਪੰਜਾਬੀਆਂ ਨੇ ਇਹਨਾਂ ਨੂੰ ਤਾਕਤ ਦਿੱਤੀ ਆ, ਜਿਨ੍ਹਾਂ ਕੋਲ ਰਾਜਸੀ ਤਾਕਤ ਆ, ਅਮਲਾ ਫੈਲਾ ਲੈ ਕੇ ਤੁਰਦੇ ਨੇ, ਸਿਕਿਉਰਟੀਆਂ ਨੇ, ਸਰਕਾਰੀ ਗੱਡੀਆਂ ਨੇ, ਮੰਤਰਾਲੇ ਨੇ, ਐਮਐਲਏ ਬਣੇ ਨੇ, ਠੀਕ ਆ। ਹੁਣ ਜੇ ਉਹ ਕੰਮ ਕਰਨਗੇ ਫਿਰ ਬੜੇ ਬੁਰੇ ਲੱਗਦੇ ਨੇ। ਕੁਛ ਕੰਮ ਇਹ ਜੇ ਅੰਸ਼ਕ ਤੌਰ ਤੇ ਕਰਨ ਤਾਂ ਤਾਂ ਮੰਨ ਲਿਆ, ਪਰ ਜੇ ਕੰਮੇ ਉਸ ਪਰ ਆ ਜਾਣ ਫੇਰ ਯਾਰ ਅਸੀਂ ਇੱਕ ਮਜ਼ਦੂਰ ਨੂੰ ਇਹਨਾਂ ਬਣਾ ਲੈਂਦੇ, ਤੁਹਾਡਾ ਕੀ ਕੰਮ ਤਾਂ। ਪਹਿਲਾਂ ਤਾਂ ਇਹ ਹੜ੍ਹਾਂ ਦੇ ਵਿੱਚ ਫੇਲ ਹੋਏ, ਸੋ ਹੜ੍ਹਾਂ 'ਚ ਫੇਲੀਅਰ, ਬੰਨ੍ਹ ਪੱਕੇ ਨਹੀਂ ਹੋਏ ਤੇ ਭਾਖੜਾ ਮੈਨੇਜਮੈਂਟ ਬੋਰਡ ਤੋਂ ਕੰਟਰੋਲ ਖੋ ਗਏ ਤੇ ਪਾਣੀ ਦਾ ਪ੍ਰਬੰਧ ਸਹੀ ਨਹੀਂ ਹੋਇਆ ਤੇ ਨਿਕਾਸੀਆਂ ਦਾ 250 ਕਰੋੜ ਰੁਪਈਆ ਗਟਕ ਗਈ ਸਰਕਾਰ। ਸੋ ਹਾਲਾਂਕਿ ਵਿਧਾਨ ਸਭਾ 'ਚ ਵੀ ਇਹਨਾਂ ਨੇ ਬੋਲਿਆ ਵੀ 250 ਕਰੋੜ ਨਾਲਿਆਂ ਦੀ ਸਫਾਈ ਦਾ। ਸੋ ਫੇਲੀਅਰ ਨੂੰ ਲੁਕਾਉਂਦੇ ਵੇ ਕੋਈ ਥੈਲੇ ਚੱਕਦਾ ਫਿਰਦਾ, ਕੋਈ ਨੌਜਵਾਨਾਂ ਦੇ ਨਾਲ ਬੰਨ੍ਹ ਲਾਉਂਦਾ ਫਿਰਦਾ। ਠੀਕ ਆ, ਕੁਛ ਹੱਦ ਤੱਕ ਇਹ ਗੱਲਾਂ ਚੰਗੀਆਂ ਲੱਗਦੀਆਂ ਨੇ ਵੀ ਮੋਟੀਵੇਸ਼ਨ ਆਉਂਦੀ ਆ, ਪਰ ਤੁਸੀਂ ਆਪਣਾ ਫੇਲੀਅਰ ਲੁਕਾਉਂਦਾ ਫਿਰਦੇ ਹੋ। ਤੁਸੀਂ ਫੇਲ ਹੋਏ ਹੋ, ਤੁਸੀਂ ਬੰਨ੍ਹ ਪੱਕੇ ਕਰਨ 'ਚ ਫੇਲ ਹੋਏ ਹੋ, ਤੁਸੀਂ 250 ਕਰੋੜ ਰੁਪਈਆ ਖਰਚ ਕੇ ਤੁਹਾਡਾ ਮਹਿਕਮਾ ਵਿਧਾਨ ਸਭਾ 'ਚ ਬੋਲ ਕੇ ਡਰੇਨਾਂ ਦੀ ਸਫਾਈ ਨਹੀਂ ਕਰਾਈ, ਉਹ ਮੁੰਡਿਆਂ ਨੇ ਆਪ ਕਰੀ, ਸੋ ਫੇਲੀਅਰ ਹੋਇਆ। ਐਦਾਂ ਹੀ ਪ੍ਰਸ਼ਾਸਨਿਕ ਅਧਿਕਾਰੀ ਡੀਸੀ ਦੀ ਗੱਲ ਕਰ ਲਓ, ਠੀਕ ਆ, ਜੋ ਕਰਦੇ ਨੇ ਠੀਕ ਆ, ਗਰਾਊਂਡ ਤੇ ਕੋਈ ਫਿਰਦਾ, ਪਰ ਇਹ ਤੋਂ ਬਾਅਦ ਸਵਾਲ ਇਹ ਵੀ ਹੋਣਾ ਚਾਹੀਦਾ ਵੀ ਜਿਹੜੇ ਕੰਮ ਜਿਹੜੇ ਅਹੁਦੇ ਗੱਦੀ ਤੇ ਬੈਠਾ ਤਾਂ ਉਹ ਕਿੰਨਾ ਕੁ ਨਿਭਾ ਲਿਆ, ਤੂੰ ਆਹ ਕੰਮ ਕਰਨ ਆ ਗਿਆ। ਉਹ ਚੀਜ਼ਾਂ ਆਪਾਂ ਸਾਰੀਆਂ ਭੁੱਲ ਜਾਂਦੇ ਹਾਂ, ਵਾਸ਼ ਆਊਟ ਹੋ ਜਾਂਦੇ ਹਾਂ। ਹੁਣ ਸਕੂਲ ਖੋਲ੍ਹਣ ਦਾ ਹੁਕਮ ਹੋਇਆ, ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਫੇਰ ਕਹੀ ਚੱਕ ਕੇ ਖੜ੍ਹ ਗਿਆ। ਉਹ ਸ਼ਰਮ ਕਰੋ ਯਾਰ, ਹੁਣ ਤਾਂ ਖਤਮ ਕਰ ਦਿਓ। ਸਕੂਲਾਂ ਦਾ ਉਜਾੜਾ ਹੋ ਰਿਹਾ, ਸਿੱਖਿਆ ਪੱਧਰ ਬੱਚਿਆਂ ਦਾ ਗਿਰ ਰਿਹਾ, ਹੁਣ ਤੂੰ ਕਹੀ ਚੱਕ ਕੇ ਆਪਣਾ ਫੇਰ ਫੇਲੀਅਰ ਲੁਕਾਉਣਾ। ਉਹ ਡਰਾਮੇ ਬੰਦ ਕਰ ਦਿਓ ਰੱਬ ਕਰਕੇ। ਜਿਹੜਾ ਮਹਿਕਮਾ ਮੰਤਰਾਲਾ ਦਿਆ ਉਹਦੇ ਤੇ ਚੰਗੀ ਯੋਗਤਾ ਨਾਲ ਕੰਮ ਕਰਨਾ ਕਰ ਲਓ। ਸੋ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਸੋ ਹੁਣ ਕੀ ਕਹੀਏ ਬਾਈ, ਇਹ ਡਰਾਮੇਬਾਜ਼ੇ ਹੋ ਗਏ ਨੇ, ਗਰਾਊਂਡ ਦਾ ਵਰਕ ਜ਼ੀਰੋ ਆ।